ਅਕਾਲ ਜੀ, ਅੱਜ ਆਪਾਂ ਗੱਲ ਕਰਾਂਗੇ ਜ਼ਮੀਨ ਦੀ ਜਮਾਂਬੰਦੀ ਕਿਵੇਂ ਵੇਖੀ ਜਾਂਦੀ ਹੈ ਤੇ ਜ਼ਮੀਨ ਦਾ ਨਕਸ਼ਾ ਕਿਵੇਂ ਵੇਖਿਆ ਜਾਂਦਾ, ਤੇ ਸਾਡੇ ਨਾਲ ਹੋਣਗੇ ਸਰਦਾਰ ਸੁਖਦੇਵ ਸਿੰਘ ਮਹਿਮਾ ਸਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਆਪਾਂ ਜਮਾਂਬੰਦੀ ਦੀ ਗੱਲ ਕਰ ਲੈਂਦੇ ਹਾਂ ਨਕਸ਼ੇ ਨਾਲੋਂ।
ਹਾਂਜੀ,
ਇਹ ਦੇਖੀ ਕਿਵੇਂ ਜਾਂਦੀ ਹੈ ਜੀ, ਇਹਨੂੰ ਦੇਖਣ ਦਾ ਤਰੀਕਾ ਕੀ ਹੈ ਵੀ ਜਦੋਂ ਇਹਨੂੰ ਸਮਝਦੇ ਆਪਾਂ ਖੇਵਟ ਕੀ ਹੁੰਦੀ ਹੈ, ਖਤੌਨੀ ਕੀ ਹੁੰਦੀ ਹੈ ਜੀ?
ਆਹ ਦੇਖੋ ਜੀ, ਇਹ ਹੈ ਖੇਵਟ ਸੱਤ ਸੌ ਸਤਾਨਵੇਂ।
ਠੀਕ ਹੈ ਜੀ।
ਇਹ ਹੈ ਸਾਬਕਾ ਖੇਵਟ ਜੋ ਪਹਿਲਾਂ ਹੁੰਦੀ ਹੈ, ਪਿਛਲੇ ਚਾਰ ਸਾਲਾਂ ਤੇ।
ਠੀਕ ਹੈ ਜੀ, ਜਿਵੇਂ ਉੱਨੀ ਵੀਹ ਵਾਲੀ ਹੋ ਗਈ, ਹੁਣ ਬਾਈ ਤੇਈ ਵਾਲੀ ਹੋ ਗਈ ਉਵੇਂ ਜੀ।
ਨਹੀਂ, ਇਹ ਚਾਰ ਸਾਲਾਂ ਤੋਂ ਚਾਰ ਸਾਲਾਂ ਬਣਦਾ ਹੈ।
ਠੀਕ ਹੈ ਜੀ।
ਚਾਰ ਸਾਲਾਂ ਵਾਲੀ ਇਹ ਪੁਰਾਣੀ ਹੈ, ਇਹ ਨਵੇਂ।
ਠੀਕ
ਜੇ ਪਿੱਛੇ ਜਾਣਾ ਤਾਂ ਮਤਲਬ ਇਸ ਨੂੰ ਵੇਖ ਕੇ ਜਾਏ।
ਠੀਕ ਹੈ ਜੀ।
ਇਹ ਆ ਗਈ ਖਤੌਨੀ।
ਠੀਕ ਹੈ ਜੀ।
ਇਹ ਆ ਗਿਆ ਮਾਲਕੀ ਖਾਨਾ ਵੀ ਇਹਦਾ ਕਿੰਨਾ ਹਿੱਸਾ, ਇਹਦਾ ਕਿੰਨਾ ਹਿੱਸਾ।
ਜੀ ਜੀ।
ਇਹ ਆ ਗਿਆ ਖਸਰਾ ਨੰਬਰ।
ਠੀਕ ਹੈ ਜੀ। ਇਹ ਖਸਰਾ ਨੰਬਰ ਕੀ ਹੁੰਦਾ ਜੀ?
ਖਸਰਾ ਨੰਬਰ ਮਤਲਬ ਜਿਵੇਂ ਆਹ ਵੇਖੋ ਤੇਰਾਂ ਸੌ ਨੱਬੇ, ਤੇਰਾਂ ਸੌ ਉਨੱਤੀ।
ਹਾਂਜੀ।
ਕੋਈ ਨਹੀਂ, ਉਹ ਕਿੱਲਾ ਬੰਦੀ ਹੁੰਦੀ ਹੈ, ਪਰ ਇਹ ਸਾਡੇ ਵੱਡੇ ਕਿੱਲੇ ਆ, ਉਹ ਨਹੀਂ, ਉਹ ਕਿੱਲੇ ਕਿੱਲੇ ਦਾ ਨੰਬਰ ਹੁੰਦਾ, ਇਹ ਪੱਚੀ ਕਨਾਲ ਦਾ, ਵੱਡੇ ਕਿੱਲੇ ਬੋਲਦੇ ਉਹਨਾਂ ਨੂੰ।
ਇਹ ਕਿੱਲ ਕਿੱਲਾ ਨੰਬਰ ਵੀ ਕਹਿ ਸਕਦੇ? ਹਾਂਜੀ। ਠੀਕ ਹੈ ਜੀ। ਜੀ। ਇਹ ਤੋਂ ਬਾਅਦ ਜੀ।
ਆ ਆ ਇਹਨਾਂ ਦਾ ਰਕਬਾ ਆ ਗਿਆ।
ਠੀਕ ਹੈ ਜੀ।
ਆਹ ਕਾਸ਼ਤਕਾਰ ਦਾ ਨਾਮ, ਮੰਨ ਲਓ ਭਾਵੇਂ ਮਾਲਕ ਹੋਰ ਹੈ, ਇੱਥੇ ਗੈਰ ਮੁਸ਼ਤਰੀ ਜਿਹਨੂੰ ਲਿਖਦੇ ਆ ਵੀ ਭਾਈ ਕਾਸ਼ਤ ਹੋਰ ਕਰ ਰਿਹਾ।
ਵੀ ਜਿਹੜਾ ਖੇਤੀਬਾੜੀ ਵਾਹ ਬੀਜ ਵਾਹ ਕਰ ਰਿਹਾ।
ਮਾਲਕ ਜਿਵੇਂ ਇਸ ਖਾਨੇ 'ਚ ਹੈ, ਇੱਥੇ ਜੇ ਕੋਈ ਕਾਸ਼ਤ ਬੰਦਾ ਹੋਰ ਕਰਦਾ ਤਾਂ ਇੱਥੇ ਗੈਰ ਮੁਸ਼ਤਰੀ ਲਿਖਦੇ ਆ ਵੀ ਉਹ ਮਾਲਕ ਨਹੀਂ ਤੇ ਕਾਸ਼ਤ ਕਰ ਰਿਹਾ।
ਹਾਂਜੀ।
ਇਹ ਖਾਨਾ ਉਹ ਆ।
ਠੀਕ ਹੈ ਜੀ।
ਮਤਲਬ
ਠੀਕ। ਤੇ ਇਹਦੀ ਕੱਢਿਆ ਕਿਵੇਂ ਜਾਂਦਾ ਜੀ, ਇਹਦਾ ਹਿੱਸਾ ਕਿਵੇਂ ਨਿਕਲਦਾ ਵੀ ਜਿਵੇਂ ਆਪਾਂ?
ਹਿੱਸਾ ਇਹਦਾ ਕੱਢਿਆ ਜਾਂਦਾ, ਮੰਨ ਲਓ ਸੱਤ ਸੌ ਸਤਾਨਵੇਂ ਖੇਵਟ ਹੈ ਤੇ ਇਹਦੇ ਐਂ ਲੈ ਲਓ ਸੋਲਾਂ ਸੌ ਸੈਂਤੀ ਖਤੌਨੀ ਹੈ,
ਹਾਂਜੀ। ਹਾਂਜੀ।
ਤੇ ਬਸ ਉਹ ਖੇਵਟ ਐਡੀ ਹੈ, ਇਹ ਉਨਾਸੀ ਨੌ ਦੀ ਹੈ ਇਹ।
ਠੀਕ, ਇਹ ਉਨਾਸੀ ਨੌ ਮਰਲੇ ਆ ਜੀ।
ਉਨਾਸੀ ਨੌ, ਹਾਂਜੀ, ਉਨਾਸੀ ਕਨਾਲ ਨੌ ਮਰਲੇ।
ਠੀਕ ਹੈ ਜੀ।
ਉਨਾਸੀ ਨੂੰ ਵੀਹ ਨਾਲ ਗੁਣਾ ਕਰਕੇ ਮਰਲੇ ਆ ਗਏ, ਉਹਦੇ 'ਚ ਨੌ ਮਰਲੇ ਜੋੜ ਦਿਆਂਗੇ, ਸਾਰੇ ਮਰਲੇ ਬਣ ਗਏ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਇੱਕ ਬਟਾ ਦੋ ਇਹ ਰਾਮ ਸਿੰਘ ਹੈ, ਇੱਕ ਬਟਾ ਦੋ ਬੂਟਾ ਸਿੰਘ, ਅੱਧ ਅੱਧ ਬਣ ਜੂਗਾ।
ਠੀਕ ਹੈ। ਬੂਟਾ ਸਿੰਘ ਜੀ। ਬਹੁਤ ਉਹਦੇ ਚੋਂ ਅੱਧਾ ਘਟਾ ਦਾਂਗੇ, ਇੱਕ ਬਟੇ ਦੋ ਕਰ ਦਾਂਗੇ ਉਹਨੂੰ।
ਹਾਂ, ਇੱਕ ਬਟਾ ਦੋ ਮਤਲਬ ਇਸੇ ਕਈ ਵਾਰ ਕਰੋੜਾਂ 'ਚ ਵੀ ਜਾ ਵੜਦੇ ਆ। ਇਹ ਤਾਂ ਸੌਖਾ ਹੈ ਸਮਝਣਾ।
ਠੀਕ ਹੈ। ਹਾਂਜੀ। ਫਿਰ ਉਹ ਉਹ ਕਿਵੇਂ ਕੱਢਿਆ ਜਾਂਦਾ ਜੀ?
ਇੱਕ ਉਹ ਉਵੇਂ ਮਤਲਬ ਐਸ ਨੂੰ ਜੇ ਮੰਨ ਲਓ ਉਨਾਸੀ ਨੌ ਮਰਲੇ ਬਣਾ ਕੇ ਜਿਵੇਂ ਇੱਕ ਕਰੋੜ ਤੇ ਹੇਠਲੇ ਨੂੰ ਜਿਹੜਾ ਹੇਠਲਾ ਹੁੰਦਾ ਉਸ ਤੇ ਵੰਡ ਕੇ ਉਤਲੇ ਨਾਲ ਗੁਣਾ ਕਰਨਾ, ਭਾਵੇਂ ਕਿੰਨਾ ਹਿੱਸਾ ਵੱਡਾ ਕਰੋੜਾਂ 'ਚ ਹੈ ਤੇ ਭਾਵੇਂ ਲੱਖਾਂ 'ਚ।
ਹਾਂਜੀ। ਹਾਂਜੀ। ਠੀਕ ਹੈ ਜੀ। ਜੇ ਜਿਹੜਾ ਜਿਵੇਂ ਇਹਦੇ ਚ ਇੱਕ ਨੰਬਰ ਆ ਪਹਿਲਾਂ, ਇੱਕ ਇੱਕ ਨਾਲ ਵੰਡੋ ਕਰਨਾ, ਦੋ ਨਾਲ ਗੁਣਾ ਕਰਨਾ।
ਟੋਟਲ ਨਹੀਂ ਨਹੀਂ, ਇਹ ਤਾਂ ਇੱਕ ਬਟਾ ਦੋ ਅੱਧ ਅੱਧ ਹੀ ਆ ਗਿਆ।
ਹਾਂਜੀ।
ਮਤਲਬ ਹੋਰ ਜਿਹੜੇ ਕਰੋੜਾਂ 'ਚ ਹੁੰਦੇ ਆ, ਜਿਵੇਂ ਇੰਨੇ ਕਰੋੜ, ਇੰਨੇ ਲੱਖ, ਇੰਨੇ ਹਜ਼ਾਰ ਵਟਾ ਇੰਨੇ ਲੱਖ ਇੰਨੇ, ਵੀ ਥੱਲੇ ਵਾਲੇ ਨਾਲ ਮਤਲਬ ਇਹਨੂੰ ਟੋਟਲ ਨੂੰ ਗੁਣਾ ਕਰਕੇ ਵੰਡ ਕੇ, ਥੱਲੇ ਵਾਲੇ ਨਾਲ ਵੰਡ ਕੇ ਉਤਲੇ ਨਾਲ ਗੁਣਾ ਕਰਕੇ ਮਤਲਬ ਮਤਲਬ ਉਹਦਾ ਹਿੱਸਾ ਆ ਗਿਆ।
ਜੀ। ਉਹ ਨਿਕਲ ਨਿਕਲ ਤੇ ਜਦੋਂ ਇਹਦੀ ਤਕਸੀਮ ਹੁੰਦੀ ਹੈ ਜੀ, ਤਕਸੀਮ ਦਾ ਕੀ ਪ੍ਰੋਸੈਸ ਹੁੰਦਾ ਜੀ?
ਤਕਸੀਮ ਦਾ ਮੰਨ ਲਓ ਜਿਵੇਂ ਆਹ ਤਕਸੀਮ ਕਰਨੀ ਹੈ, ਉਨਾਸੀ ਨੌ ਹੈ, ਇੱਕ ਬਟਾ ਦੋ ਰਾਮ ਹੈ, ਇੱਕ ਬਟਾ ਦੋ ਬੂਟਾ ਸਿੰਘ।
ਹਾਂਜੀ। ਹਾਂਜੀ। ਹਾਂਜੀ।
ਉਹਨੂੰ ਪੁੱਛਣਾ ਵੀ ਤੈਨੂੰ ਭਾਈ ਕਿਹੜਾ ਪਚਾਸੀ ਨੰਬਰ ਤੂੰ ਲੈਣਾ, ਸਤਾਸੀ ਤੂੰ ਲੈਣਾ, ਜਿਹੜਾ ਜਿਹੜੇ ਤੇ ਕੋਈ ਕਬਜ਼ਾ ਹੋਵੇ ਇਹਨੂੰ ਅੱਧੋ ਅੱਧ ਕਰ।
ਇਹ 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 ਮੁਰੱਬਾ ਨੰਬਰ ਹੈ ਜੀ, ਜਿਹੜੇ ਉਹਨਾਂ ਨੂੰ ਪੁੱਛਣਾ ਹੈਗਾ, ਖਸਰਾ ਨੰਬਰ ਜੀ।
ਖਸਰਾ ਨੰਬਰ, ਖਸਰਾ ਨੰਬਰ ਇਹਦੇ ਚ ਅੱਧੇ ਨੰਬਰ ਉਹਨੂੰ ਪੈ ਜਾਣਗੇ, ਅੱਧੇ ਉਹਨੂੰ ਪੈ ਜਾਣਗੇ, ਹਿੱਸਾ ਉਹਨਾਂ ਦਾ ਬਰਾਬਰ ਕਰਕੇ ਦੇ।
ਜੀ ਜੀ। ਵੀ ਜਿਵੇਂ ਆਪਾਂ ਕਹਿ ਲਈਏ ਵੀ ਇੱਕ ਟਿੱਬੇ ਵਾਲਾ ਵਾਹਣਾ, ਇੱਕ ਨਿਆਈ ਵਾਲਾ ਵਾਹਣਾ, ਵੀ ਕਿਹੜਾ ਰੱਖਣਾ ਤੁਸੀਂ, ਉਹਦੇ ਹਿਸਾਬ ਨਾਲ ਹੋ ਜਾਂਦਾ
ਕੋਈ ਵੀ ਹੈ, ਹਾਂ ਹਾਂ ਬਸ ਉਹ ਉਹਦੇ ਉਹਦੇ ਖਾਤੇ 'ਚ ਉਹਦਾ ਨਾਂ ਨਿਕਲ ਜੂ, ਫਿਰ ਸਿੱਧਾ ਇਕੱਲਾ ਰਾਮ ਸਿੰਘ ਹੀ ਆ ਜੂ, ਇੱਕ ਵਟਾ ਦੋ ਕੱਟਿਆ ਗਿਆ।
ਜੀ। ਤਕਸੀਮ ਹੁੰਦੀ ਦੋਨਾਂ ਦੀ ਸਹਿਮਤੀ ਨਾਲ ਹੀ।
ਹਾਂ, ਦੋਨਾਂ ਦੀ ਸਹਿਮਤੀ ਨਾ ਤਾਂ ਦੂਜੂ ਉਹ ਮਤਲਬ ਵਕੀਲ ਕਰਕੇ ਵੀ ਹੋ ਜਾਂਦੀ, ਕੋਰਟ ਕੋਰਟ ਰਾਹੀਂ, ਕੋਰਟ ਰਾਹੀਂ।
ਠੀਕ ਹੈ। ਜੇ ਜੇ ਨਹੀਂ ਸਹਿਮਤ ਤਾਂ ਵਕੀਲ ਕਰਕੇ ਵੀ ਹੋ ਜਾਂਦੀ ਜੀ। ਜੇ ਹੁਣ ਆਪਾਂ ਇਹ ਦੇਖਣਾ ਵੀ ਇਹ ਜਿਵੇਂ ਰਾਮ ਸਿੰਘ ਦੇ ਨਾਂ ਜਿਹੜੀ ਜ਼ਮੀਨ ਆ ਜੀ, ਉਹ ਕਿਹੜੀ ਆ ਗਈ, ਜੇ ਆਪਾਂ ਦੇਖਣਾ ਵੀ ਖਸਰਾ ਨੰਬਰ ਜਾਂ ਮੁਰੱਬਾ ਨੰਬਰ, ਉਹ ਦੇਖ।
ਹਾਂ, ਉਹ ਕਿਹੜੀ ਆ ਆ ਆ ਪਚਾਸੀ ਨੰਬਰ ਹੈ ਨਾ।
ਹਾਂਜੀ, ਆ ਪਚਾਸੀ ਨੰਬਰ ਹੈ ਜੀ।
ਆਹ ਚੀਜ਼ ਜ਼ਰੂਰੀ ਹੈ ਜਿਹੜੀ ਸਾਰਿਆਂ ਨੂੰ ਦੇਖਣ ਵਾਲੀ ਹੈ। ਦੇਖ ਲਾ, ਇਸ ਤੇ ਤਾਂ ਵੇਖ ਲੂ ਇਹ ਕਿੰਨਾ ਨੰਬਰ ਹੈ।
ਹਾਂਜੀ, ਆ
ਆ ਜੀ ਰਾਮ ਸਿੰਘ, ਹਾਂ, ਪਚਾਸੀ ਨੰਬਰ, ਹਾਂ, ਪਚਾਸੀ, ਸਤਾਸੀ, ਅਠਾਸੀ।
ਪਚਾਸੀ ਨੰਬਰ ਆ ਗਈ,
ਆਹ ਵੇਖੋ ਪਚਾਸੀ ਤੇ ਇੱਥੇ ਛਿਆਸੀ ਆ ਗਈ, ਸਤਾਸੀ ਆ ਗਈ, ਅਠਾਸੀ ਆ ਗਈ।
ਛਿਆਸੀ ਆ ਗਈ ਜੀ, ਆਹ ਸਤਾਸੀ ਆ ਗਈ, ਅਠਾਸੀ ਆ ਗਈ। ਆ ਆ ਇਹਦੇ ਚ ਬਿੰਦੀਆਂ ਕੀ ਲਾਈਆਂ ਪਈਆਂ ਜੀ ਨਕਸ਼ੇ 'ਚ?
ਇਹ ਹੁੰਦਾ ਗੋਸ਼ਾ ਕੱਢਣ ਵਾਸਤੇ, ਰਕਬਾ ਕੱਢਣ ਵਾਸਤੇ,
ਉਹਨੂੰ ਸਿੱਧਾ ਕਰਨ ਖਾਤਰ ਵੀ ਕਿੰਨਾ ਬਣਦਾ ਜੀ ਇਹ।
ਸਿੱਧਾ ਕਰਨ ਵਾਸਤੇ। ਹਾਂ ਹਾਂ, ਕਿੰਨਾ ਬਣ ਟੋਟਲ।
ਇਹ ਇਹਨੂੰ ਹੁਣ ਨਕਸ਼ੇ ਨੂੰ ਦੇਖਣ ਦਾ ਹਿਸਾਬ ਤਾਂ ਆ ਗਿਆ ਜੀ, ਜਿਵੇਂ ਵੀ ਆਹ ਨਕਸ਼ਾ ਦੇਖ ਲਿਆ ਆਪਾਂ, ਇੱਥੇ ਆ ਆ ਗਿਆ ਕਿੱਲਾ ਨੰਬਰ ਆ ਗਿਆ ਜਾਂ ਹਨਾ, ਇਹਨੂੰ ਲਾ ਲਈਏ ਆਪਾਂ ਖਸਰਾ ਨੰਬਰ ਆ ਗਿਆ, ਖਸਰਾ ਨੰਬਰ ਆ ਗਿਆ।
ਹੂੰ, ਹਾਂਜੀ ਹਾਂਜੀ।
ਜਿਵੇਂ ਇਹ ਟੇਢਾ ਜੀ, ਹੁਣ ਇਹਦੀ ਮਿਣਤੀ ਗਿਣਤੀ ਦਾ ਕੀ ਹਿਸਾਬ ਕਿਤਾਬ ਹੋਊ
ਮਿਣਤੀ ਦਾ ਇਹ ਹੁੰਦਾ ਹੈ, ਜਿਵੇਂ ਆ ਹੁਣ ਤੀਹ ਤੇ ਛੇ ਛੱਤੀ ਇੱਥੋਂ ਤੱਕ, ਤੇ ਛੱਤੀ ਤੇ ਸੱਤ ਤਰਤਾਲੀ ਹੈ, ਇਹਨੂੰ ਨਹੀਂ ਮੰਨਿਆ ਜਾਣਾ
ਜੀ? ਠੀਕ ਹੈ ਜੀ। ਅੱਛਾ, ਛੱਤੀ ਨੂੰ ਨਹੀਂ ਮੰਨਿਆ।
ਨਾ। ਸਿਰਫ ਤੀਹ ਤੇ ਛੇ ਛੱਤੀ, ਇੱਧਰ ਸੱਤਰ ਤੇ ਇੱਧਰ ਪੰਜਾਹ, ਜਿਵੇਂ ਸੱਤਰ ਤੇ ਪੰਜਾਹ ਨੂੰ ਜੋੜ ਕੇ ਅੱਧ ਆ ਗਿਆ, ਇੱਕ ਸੌ ਸੱਠ ਆ ਗਿਆ।
ਠੀਕ ਹੈ। ਹਾਂ, ਸੱਤਰ ਤੇ ਪੰਜਾਹ ਨੂੰ ਇੱਕ ਸੌ ਵੀਹ ਹੋ ਗਿਆ, ਉਹਦਾ ਅੱਧ ਸੱਠ ਆ ਗਿਆ।
ਸੱਠ ਨੂੰ ਛੱਤੀ ਨਾਲ ਗੁਣਾ ਕਰਕੇ ਰਕਬਾ ਨਿਕਲੂ। ਆ ਜਿਹੜੀ ਬਦਗੁਣੀਆਂ ਬਾਹੀ, ਇਹਨੂੰ ਨਹੀਂ ਨਾ।
ਠੀਕ ਹੈ। ਇਹ ਇਹਦਾ ਨਹੀਂ ਮੰਨਿਆ ਜਾਂਦਾ, ਬਸ ਉਹਦੇ ਨਾਲ ਹੀ ਰਕਬਾ ਸੈੱਟ ਆ ਜਾਊਗਾ ਜੀ।
ਉਹਦੇ
ਜੇ ਗੋਲ ਹੋਵੇ ਜੀ, ਜਿਵੇਂ ਆਪਾਂ ਘੇਰੇ ਲੋਟ ਮੰਨ ਲਈਏ, ਉਹਦਾ ਰਕਬਾ ਕਿਵੇਂ ਨਿਕਲਦਾ?
ਗੋਲ ਨੂੰ ਫਾਰਮੂਲਾ ਜਿਵੇਂ ਉੱਥੇ ਮੇਰੇ ਕੋਲ ਕਿਤਾਬ ਪਈ ਹੈ, ਉਹ ਵੀ ਕੱਢਿਆ ਜਾਂਦਾ।
ਠੀਕ ਹੈ ਜੀ। ਜੇ ਇੱਕ ਪਾਸਿਓਂ ਤਕੋਣਾ ਤਾਂ ਐ ਨਿਕਲ ਜਾਂਦਾ, ਜੇ ਦੋਨੇ ਪਾਸਿਓਂ ਤਕੋਣਾ ਤਾਂ?
ਤਕੋਣੇ ਦਾ ਫਾਰਮੂਲਾ ਜਿਵੇਂ ਹੀਰੋ ਫਾਰਮੂਲਾ ਇੱਕ, ਉਹ ਵੀ ਉੱਥੇ ਸਾਰਾ ਕਿਤਾਬ ਤੋਂ ਦੱਸ ਸਕਦੇ ਹਾਂ, ਹੀਰੋ ਫਾਰਮੂਲੇ ਨਾਲ ਨਿਕਲ ਜਾਂਦਾ।
ਹਾਂਜੀ, ਚਲੋ ਉਹ ਵੀ ਆਪਾਂ ਦੇਖ ਲਾਂਗੇ ਜੀ। ਤੇ ਜੇ ਜਿਹੜਾ ਨਕਸ਼ੇ 'ਚ ਆ ਜਿਵੇਂ ਲਾਲ ਲਖੀਰ ਹੈ ਜੀ, ਲੀਲੀ ਲਖੀਰ ਹੈ ਜੀ, ਇਹਦਾ ਅੱਡੋ ਅੱਡ ਕੀ ਹੁੰਦਾ ਜੀ?
ਇਹ ਲੀਲਾ ਮਤਲਬ ਨਹਿਰ ਮਹਿਕਮਾ, ਲਾਲ ਰਸਤਾ।
ਜੀ, ਲਾਲ ਰਸਤਾ ਜੀ। ਜਿਵੇਂ ਇਹ ਛੋਟੇ ਆ ਲਾਲ ਲਖੀਰਾਂ ਜਿਵੇਂ
ਇਹ ਇਹ ਹੈ ਮੁਰੱਬਾ ਲੈਣ ਲੰਮੀ, ਥੋੜ੍ਹੀ ਜਿਹੀ ਲੰਮੀ, ਜਦੋਂ ਆਪਾਂ ਕੋਈ ਟੱਕ ਕੱਟਦੇ ਨਾ ਲੰਬੀ ਲੰਬਾਈ ਤਾਈਂ, ਕਾਫੀ ਲੰਮੀ ਤਾਈਂ ਜਦੋਂ ਕੱਟਦੇ ਆ ਵੇਖੋ ਇੱਥੋਂ ਇੱਥੋਂ ਤੱਕ
ਇਹ ਇਹ ਜਿਹੜੀ ਜਿਹੜੀ ਪਤਲੀ ਲਾਲ ਲਾਈਨ ਹੁੰਦੀ ਹੈ, ਇਹ ਹੁੰਦੀ ਹੈ ਜੀ ਆਪਣੀ
ਜਿਹੜੀ ਆ ਪਤਲੀ ਹੈ, ਇਹ ਮੁਰੱਬਾ ਲੈਣਾ, ਮਤਲਬ ਇਸ ਤੋਂ ਲੰਮੀ ਬਤਰ ਕੱਢਣ ਵਾਸਤੇ ਜਦੋਂ ਇੱਧਰ ਮਿਲਣਾ ਇੱਧਰ ਮਿਲਣਾ, ਉਸ ਨੂੰ ਹੈਲਪ ਕਰਦੀ
ਜੀ, ਇਹ ਇਹ ਵੱਡੀ ਆ ਜਾਂਦੀ ਹੈ ਜਿਹੜੀ ਜੀ, ਇਹ ਪਹੀ ਆ ਜਾਂਦੀ ਹੈ।
ਇਹ। ਇਹ ਮਤਲਬ ਇਹ ਤਾਂ ਖਾ ਪਹੀ ਖਾਲ, ਨਹਿਰ, ਕੱਸੀ, ਉਹ ਸਾਰਾ ਨੀਲੇ 'ਚ।
ਪਈ ਪਈ ਆ ਜਾਂਦੀ ਹੈ ਜੀ, ਨੀਲੇ ਚ ਆਊਗਾ ਜੀ। ਜਿਵੇਂ ਆਹ ਹੁਣ ਇੱਥੇ ਨਾਲ ਨਾਲ ਦੋਨੇ ਤੁਰੀਆਂ ਜਾਂਦੀਆਂ ਜੀ, ਜਿਵੇਂ ਆਹ ਆਹ ਅਲੱਗ-ਅਲੱਗ ਕੀ ਬਣਾਈਆਂ ਹੋਈਆਂ ਜੀ, ਜਿਵੇਂ ਆਹ ਨਾਲ ਖਾਲ ਦਿੱਤਾ ਵਾ ਜੀ।
ਇੱਕ ਮਿੰਟ, ਆਹ ਕੱਸੀ ਹੈ, ਆਹ ਨਾਲ ਰਸਤਾ ਹੈ, ਨਾਲ ਖਾਲ ਹੈ।
ਹਾਂਜੀ, ਠੀਕ ਹੈ ਜੀ, ਨਾਲ ਖਾਲ ਹੈ ਜੀ। ਬਰੀਕ ਆ ਗਿਆ ਜੀ। ਆਹ ਕੀ ਹੈ ਜੀ?
ਆਬਾਦੀ ਆਬਾਦੀ ਜੀ, ਆਹ ਗਲੀ ਗਲੀ, ਹਾਂਜੀ ਹਾਂਜੀ।
ਇਹ ਇਹ ਪਿੰਡ ਆ ਗਿਆ ਜੀ। ਇਹ ਇਹ ਜਿਹੜਾ ਆਪਾਂ ਕਹਿੰਦੇ ਨੇ ਇਹਨੂੰ ਲਾਲ ਲਕੀਰ ਦੇ ਅੰਦਰ।
ਲਾਲ ਲਕੀਰ ਤੋਂ ਨਹੀਂ, ਲਾਲ ਲਕੀਰ ਤੋਂ ਅੰਦਰ ਜੋ ਖਸਰਾ ਆ ਇਹ ਨਹੀਂ, ਲਾਲ ਲਕੀਰ ਦੇ ਅੰਦਰ ਆ ਹੈ ਜਿਹਦਾ ਖਸਰਾ ਹੈ।
ਹਾਂਜੀ ਹਾਂਜੀ, ਜਿੱਥੇ ਆ ਪੰਜਾਬੀ ਚ ਲਿਖਿਆ।
ਹਾਂ ਹਾਂ,
ਠੀਕ ਹੈ ਜੀ। ਇਹ ਇਹ ਲਾਲ ਲਕੀਰ ਚ ਨਹੀਂ ਆਉਂਦਾ ਜੀ।
ਨਹੀਂ, ਲਾਲ ਲਕੀਰ ਨੂੰ ਮਤਲਬ ਜਿਹਦਾ ਖਸਰਾ ਨੰਬਰ ਨਹੀਂ, ਉਹਨੂੰ ਲਾਲ ਲਕੀਰ ਤੋਂ ਅੰਦਰ।
ਜਿਹੜਾ ਹੁਣ ਉਹਨੂੰ ਲਾਲ ਲਕੀਰ ਚ ਕਹਿ ਦਿੰਦੇ ਜੀ। ਜਿਹਦਾ ਖਸਰਾ ਨੰਬਰ ਆ ਉਹ ਤਾਂ ਬਸ ਨੰਬਰਾਂ 'ਚ ਹੀ ਆ ਜਾਂਦਾ ਜੀ।
ਉਹ ਵੈਸੇ ਨੰਬਰ ਇਸ ਦਾ ਵੀ ਹੈ, ਜਿਵੇਂ ਤੇਈ ਸੌ ਅਠਾਹਠ ਹੈ, ਇਹ ਸਾਰਾ ਟੋਟਲ ਪਿੰਡ ਦਾ ਇੱਕ ਨੰਬਰ ਹੈ, ਹੈ ਪੰਚਾਇਤ ਦਾ, ਪਰ ਮਕਬੂਜਾ ਮਾਲਕਣ ਜਿਹੜੇ ਲੋਕ ਬਸ ਜਿੱਥੇ ਬੈਠੇ ਆ ਉਹੀ ਮਾਲਕ ਹੈ।
ਠੀਕ ਹੈ ਜੀ, ਬਸ ਤੇਈ ਸੌ ਅਠਾਹਠ ਜੀ। ਜਿਹੜਾ ਰੂੜੀਆਂ ਵਾਲਾ ਥਾਂ ਹੁੰਦਾ ਉਹ ਤਾਂ ਇਹਦੇ 'ਚ ਹੀ ਆ ਜਾਂਦਾ ਜੀ, ਆਬਾਦੀ 'ਚ ਆ ਜਾਂਦਾ।
ਉਹ ਇੱਧਰ ਆਬਾਦੀ ਚ ਆ ਜਾਂਦੀ ਸੀ। ਆਹ ਰੂੜੀਆਂ ਇੱਧਰਲੇ ਪਾਸੇ ਨਹੀਂ ਨੰਬਰ ਆ ਵੇਖੋ, ਆਹ ਬਾਹਰ ਬਾਹਰ ਰੂੜੀਆਂ ਸਾਰੀਆਂ ਆਏਂ, ਆਹ ਸਾਰੀਆਂ ਆਹ ਜਿਵੇਂ ਟੇਢੀਆਂ ਤਿੰਨ ਤਿੰਨ ਮਰਲਿਆਂ ਦੀਆਂ, ਆਹ ਫਿਰਨੀ ਤੇ ਸਾਰੀਆਂ ਰੂੜੀਆਂ।
ਉਹ ਉਹਦੇ ਵੀ ਨੰਬਰ ਹੁੰਦੇ ਆ ਜੀ। ਜੀ ਜੀ ਜੀ। ਇਹ ਇਹ ਜਿਹੜੀਆਂ ਰੂੜੀਆਂ ਇਹ ਨਾ ਹੁੰਦੀਆਂ ਨੇ ਇਹਦਾ ਆਪਣਾ ਜ਼ਮੀਨ ਵਾਂਗੂ, ਜਿਵੇਂ ਜ਼ਮੀਨ ਦੇ ਨੰਬਰ।
ਹਾਂਜੀ ਹਾਂਜੀ ਹਾਂਜੀ। ਕੱਲਾ ਕੱਲਾ ਕੱਲੀ ਰੂੜੀ ਵੀ ਬੰਦੇ ਦੇ ਨਾਂ ਹੁੰਦੀ ਅਤੇ ਕਈ ਵਾਰਾਂ ਜਿਹੜੀ ਜ਼ਮੀਨ ਆ ਉਹਦੇ ਵਿੱਚ ਵੀ ਕੱਟੀ ਜਾਂਦੀ ਹੈ, ਜਿਹੜੀ ਸਾਰੀ ਖੇਵਟ ਹੈ ਨਾ ਮਤਲਬ ਉਹਦੇ ਵਿੱਚ ਵੀ ਮਤਲਬ ਰੂੜੀ ਦਾ ਨੰਬਰ ਆ ਜਾਂਦਾ, ਅਤੇ ਕਈ ਵਾਰ ਕੱਲੀ ਰੂੜੀ ਦੀ ਵੀ ਕਿਸੇ ਨੇ ਖਰੀਦੀ ਹੋਵੇ, ਕੱਲੇ ਦੇ ਨਾਂ ਵੀ ਹੁੰਦੀ।
ਜੀ। ਹਾਂਜੀ ਹਾਂਜੀ ਹਾਂਜੀ, ਆ ਜਾਂਦਾ ਜੀ। ਉਹ ਅਲੱਗ-ਅਲੱਗ ਹੁੰਦੀ ਹੈ। ਇਹ ਇਹ ਜਿਵੇਂ ਰੂੜੀ ਦੇ ਨੰਬਰ ਆ ਜੀ, ਉਹ ਆਪਣੇ ਵਾਲੇ ਖੇਤ ਵਾਲੇ ਨੰਬਰ ਦੇ ਨਾਲ ਹੁੰਦੇ ਆ ਕਿ ਉਹ ਇਹਦੇ ਖਤੌਨੀ ਨੰਬਰ ਦੇ ਹਿਸਾਬ ਨਾਲ ਹੁੰਦੇ ਆ, ਖਸਰੇ ਨੰਬਰ ਦੇ ਹਿਸਾਬ ਨਾਲ ਹੁੰਦੇ?
ਨਹੀਂ ਸਾਰੇ ਉਵੇਂ ਆ ਵੇਖੋ, ਮੈਂ ਮੈਂ ਆਹ ਉੱਨੀ ਸੌ ਉਨਾਸੀ ਆ ਅਤੇ ਅੱਸੀ ਬਿਆਸੀ ਆ ਗਿਆ, ਇੱਥੋਂ ਸ਼ੁਰੂ ਫੇਰ ਆਹ ਹੋ ਗਿਆ, ਆਹ ਤਰਾਸੀ, ਚੁਰਾਸੀ, ਪਚਾਸੀ, ਉਹੀ ਨੰਬਰ ਐਂ ਤੁਰੇ ਆਉਂਦੇ ਸਾਰੇ ਖੇਤਾਂ ਦੇ ਬਾਹਰਲੇ ਮੁੱਕ ਕੇ ਫੇਰ ਆਬਾਦੀ ਦੇ ਰੂੜੀਆਂ ਦੇ ਚੱਲੇ, ਰੂੜੀਆਂ ਦੇ ਮੁੱਕ ਕੇ ਫੇਰ ਆਬਾਦੀ 'ਤੇ ਚੱਲੇ ਸਾਰੇ ਆਏਂ।
ਹਾਂਜੀ, ਆ ਉੱਨੀ ਸੌ ਉਨਾਸੀ ਆ ਜੀ। ਜੀ ਜੀ ਜੀ। ਜੇ ਹੁਣ ਆਪਾਂ ਇਹਦੇ ਚੋਂ ਪੰਚਾਇਤੀ ਜ਼ਮੀਨ ਦੇਖਣੀ, ਉਹ ਕਿਵੇਂ ਦੇਖੀ ਜਾਊਗੀ? ਜਿਵੇਂ ਹਾਂ।
ਪੰਚਾਇਤੀ ਜ਼ਮੀਨ ਚਲੋ ਹੁਣ ਤਾਂ ਆਪਾਂ ਕੰਪਿਊਟਰ 'ਤੇ ਕੱਢ ਲੈਂਦੇ, ਪੰਚਾਇਤ ਦੇ ਭਰ ਕੇ ਤੇ ਉਹ ਆ ਜੂ, ਸਰਕਾਰੀ Punjab ਸਰਕਾਰ ਭਰ ਲਓ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਨਹੀਂ ਉਹਦਾ ਕੀ ਕੱਢਣ ਦਾ ਕੋਈ ਫਾਰਮੂਲਾ ਹੈ ਜਾਂ ਕਿ ਉਹ ਵੀ ਬਸ ਨੰਬਰਾਂ 'ਤੇ ਹੀ ਹੁੰਦਾ ਜੀ ਉਹਦਾ, ਊਂ ਆਪਾਂ ਨੂੰ ਪਤਾ ਨਹੀਂ ਲੱਗਦਾ ਜੀ?
ਨਹੀਂ ਉਹ ਮਤਲਬ ਜਿਵੇਂ ਆਪਾਂ ਨੂੰ ਪਤਾ ਵੀ ਆਹ ਪੰਚਾਇਤੀ ਜ਼ਮੀਨ ਹੈ, ਨੰਬਰ ਹੈ, ਨੰਬਰ ਭਰ ਕੇ ਵੀ ਕੱਢ ਸਕਦੇ ਹਾਂ।
ਠੀਕ ਹੈ ਜੀ।
ਆਪਾਂ ਨੂੰ ਪਤਾ ਨਾ ਵੀ ਆਹ ਆਹ ਟੱਕ ਪੰਚਾਇਤੀ ਹੈ, ਨਕਸ਼ੇ ਦੇ ਦੇਖ ਲਿਆ ਵੀ ਆਹ ਉੱਨੀ ਸੌ ਛੱਬੀ ਨੰਬਰ ਪੰਚਾਇਤੀ ਹੈ, ਉੱਨੀ ਸੌ ਛੱਬੀ ਵਾਲੇ ਸਾਰੀ ਪੰਚਾਇਤ ਦਾ ਜਿੰਨਾ ਰਿਕਾਰਡ ਆ, ਖਾਲ ਪਈਆਂ, ਸਾਰਾ ਕੁਛ ਕੱਢ ਕੇ।
ਜੀ। ਜੇ ਜਿਵੇਂ ਆ ਹੁਣ ਆਪਣੀ ਜਮਾਂਬੰਦੀ ਆ ਨਾ ਜੀ, ਇਹ ਜਮਾਂਬੰਦੀ ਹੈਗੀ ਆ ਕਿਹੜੀ ਆ, ਇੱਕੀ ਬਾਈ ਵਾਲੀ ਜਮਾਂਬੰਦੀ ਹੈ ਜੀ, ਜਿਹੜੀ ਇਹ ਤੋਂ ਪਹਿਲਾਂ ਵਾਲੀ ਉਹ ਸਤਾਰਾਂ ਅਠਾਰਾਂ ਵਾਲੀ ਹੋਊ ਜਮਾਂਬੰਦੀ।
ਹਾਂ ਹਾਂ ਹਾਂ, ਸਤਾਰਾਂ ਅਠਾਰਾਂ।
ਹੁਣ ਜੇ ਕਈਆਂ ਦਾ ਐਂ ਹੋ ਜਾਂਦਾ ਜਿਵੇਂ ਪਟਵਾਰੀ ਤੋਂ ਗਲਤ ਹੋ ਗਿਆ, ਮੰਨ ਕੇ ਚਲੋ ਇੱਥੇ ਨਾਮ ਆ ਜਿਵੇਂ ਹੁਣ ਰਾਮ ਸਿੰਘ ਪੁੱਤਰ ਕਰਤਾਰ ਸਿੰਘ ਦਾ ਨਾਮ ਆ ਜੀ, ਇੱਥੇ ਨਾਮ ਗਲਤੀ ਹੋ ਗਈ ਪਟਵਾਰੀ ਤੋਂ ਜਦੋਂ ਚਾਰ ਸੌ ਸਾਲੇ 'ਚ, ਤਾਂ ਉਹਦਾ ਕੀ ਪ੍ਰੋਸੈਸ ਹੁੰਦਾ ਵੀ ਉਹ ਕਿਵੇਂ ਸਹੀ ਹੁੰਦਾ ਜੀ?
ਨਾਮ ਦਾ ਮਤਲਬ ਜੇ ਤਾਂ ਪਿਛਲੇ ਚਾਰ ਸਾਲੇ 'ਚ ਗਲਤੀ ਹੋਈ ਹੈ ਫਿਰ ਤਾਂ ਪਟਵਾਰੀ ਕਰ ਦੂ, ਜਿਹਨੂੰ ਥੋੜ੍ਹਾ ਜਿਹਾ ਸਮਾਂ ਲੱਗ ਗਿਆ ਫਿਰ ਉਹ ਥੋੜ੍ਹਾ ਜਿਹਾ ਔਖਾ ਹੁੰਦਾ, ਪਰ ਫਿਰ ਵੀ ਜੇ ਮਤਲਬ ਨਾ ਕਿਸੇ ਵੀ ਪਿਛਲੇ ਚਾਰ ਸਾਲੇ 'ਚ ਸਹੀ ਹੈ ਤਾਂ ਫਰਦ ਵਤਰ ਨਾਲ ਸਹੀ ਹੋ ਜੂ।
ਹਾਂਜੀ, ਠੀਕ ਹੈ ਜੀ। ਜੇ ਉਦੋਂ ਪਿਛਲੇ ਵੀ ਜੇ, ਠੀਕ ਹੈ ਜੀ, ਉਹ ਕਰ ਦੇਣਗੇ ਜੀ।
ਹਾਂ,
ਫਿਰ ਉਹ ਫਿਰ ਉਹ ਕਿਹਦੇ ਕੋਲ, ਪਟਵਾਰੀ ਕੋਲ ਹੀ ਜਾਣਾ ਪੈਂਦਾ ਕਿ ਆਪਾਂ ਨੂੰ?
ਨਹੀਂ ਪਟਵਾਰੀ ਫਰਦ ਵਤਰ ਬਣਾ ਕੇ ਕਰ ਦਿੰਦਾ ਨਾ ਵੀ ਇਸ ਚਾਰ ਸਾਲੇ 'ਚ ਇਹਦਾ ਨਾਂ ਆਹ ਸੀ, ਸਾਥੋਂ ਗਲਤੀ ਨਾ ਇਸ 'ਚ ਹੋਇਆ ਅਤੇ ਦਰੁਸਤ ਕਰਨ ਦੀ ਆਗਿਆ ਦਿੱਤੀ ਜਾਵੇ, ਤਹਿਸੀਲਦਾਰ ਸਾਹਿਬ ਤੋਂ ਆਗਿਆ ਲੈ ਕੇ ਕਰ ਦਿੰਦਾ।
ਗਲਤੀ ਨਾ ਇਹ ਪੈ ਗਿਆ ਤਾਂ ਉਹ ਹੋ ਜਾਂਦਾ, ਉਹ ਸਹੀ ਹੋ ਜਾਂਦਾ ਜੀ।
ਜ਼ਮੀਨ ਵੇਚਦੇ ਉਹ ਇੱਧਰ ਵਿਸ਼ੇਸ਼ ਕਥਨ ਚ ਆ ਜਾਂਦੀ ਹੈ, ਜਿਵੇਂ ਇਹਨਾਂ ਨੇ ਵੇਚਤੀ ਉਹ ਇੱਧਰ ਆ ਜਾਂਦੀ ਹੈ ਇੰਤਕਾਲ ਦਰਜ ਹੋ ਕੇ, ਮਤਲਬ ਪਹਿਲਾਂ ਪੜਤਾਲ ਲਈ ਪੇਸ਼ ਹੁੰਦਾ, ਫਿਰ ਉਹ ਮਨਜ਼ੂਰ ਹੋ ਜਾਂਦਾ, ਜਿਵੇਂ ਹੁਣ ਇੰਤਕਾਲ ਹੋਇਆ ਮਨਜ਼ੂਰ।
ਹਾਂਜੀ ਜੀ ਜੀ। ਇਹ ਇਹ ਆ ਆ ਨੰਬਰ ਆ ਜੀ ਇੰਤਕਾਲ।
ਹਾਂਜੀ, ਇਹ ਇੰਤਕਾਲ ਨੰਬਰ ਹੈ, ਭਰ ਕੇ ਆਪਾਂ ਇੰਤਕਾਲ ਕੱਢ ਵੀ ਸਕਦੇ ਹਾਂ।
ਜਿਵੇਂ ਹੁਣ ਕਿਸੇ ਦੇ ਨਾਮ ਤੇ ਲਿਮਟ ਆ ਜਾਂ ਹੋਰ ਆ ਜੀ, ਉਹ ਉਹ ਕਿੱਥੋਂ ਪਤਾ ਲੱਗਦਾ ਜੀ?
ਉਹ ਵੀ ਆੜ ਰਹਿਣ।
ਇਹ ਇੱਥੇ ਇੱਥੇ ਨੰਬਰ ਹੋਊਗਾ ਨਾ ਜੀ, ਆਹ ਨੰਬਰ ਹੋਊਗਾ, ਖਸਰਾ ਨੰਬਰ ਹੋਊ ਜਾਂ ਖੇਵਟ ਨੰਬਰ
ਆਹ ਵੇਖੋ, ਨਹੀਂ ਨਹੀਂ ਆਹ ਨੰਬਰ ਹੋਊ ਨਾ ਵੀ ਐਸ ਖੇਵਟ ਦੇ ਵਿੱਚੋਂ ਆਹ ਨੰਬਰਾਂ 'ਤੇ ਇਹਨਾਂ ਨੇ ਲੋਨ ਲੈ ਲਿਆ, ਆਹ ਸਾਰੇ ਨੰਬਰ ਪਾ ਕੇ ਆਹ ਤਦਾਦੀ ਇੱਕ ਸੌ ਚੌਂਤੀ ਪੰਜਾਹ ਅੱਠ ਮਰਬੇ ਐਸ 'ਚ ਮਤਲਬ ਇੰਨੇ ਤੇ ਨੱਬੇ ਹਜ਼ਾਰ ਚਾਰ ਰਹਿਣ ਹੋ।
ਜੀ। ਇੱਕ ਸੌ ਚੌਂਤੀ ਬਟੇ ਅੱਠ ਵੀ ਇਹ ਤੇ ਉਹ ਹੈਗਾ ਲੋਨ ਹੈ।
ਆੜ ਰਹਿਣ ਦਾ ਮਤਲਬ ਹੁੰਦਾ ਹੈ ਵੀ ਬਿਨਾਂ ਕਬਜ਼ੇ ਤੋਂ।
ਠੀਕ ਹੈ। ਇੱਕ ਇੱਕ ਆਪਾਂ ਜ਼ਮੀਨ, ਹਾਂਜੀ,
ਇੱਕ ਰਹਿਣ ਹੁੰਦੀ ਹੈ ਕਿ ਉਹ ਕਬਜ਼ੇ ਸਮੇਤ, ਜਿਹੜੇ ਜ਼ਿਮੀਂਦਾਰ ਲੈਂਦੇ ਆ ਰਹਿਣ, ਉਹ ਹੁੰਦੇ ਪੈਸੇ ਦੇ ਕੇ ਰਜਿਸਟਰੀ ਆ ਕੇ ਰਹਿਣ, ਕਬਜ਼ਾ ਵੀ ਉਹਨਾਂ ਦਾ ਹੁੰਦਾ।
ਜਿਹੜੀ ਆੜ ਰਹਿਣ ਹੋ ਗਈ ਉਹ ਉਹ ਠੀਕ ਹੈ ਜੀ, ਆੜ ਰਹਿਣ, ਠੀਕ ਹੈ,
ਜਿਹੜੀ ਬੈਂਕ ਆ ਆੜ ਰਹਿਣ ਵੀ ਬਿਨਾਂ ਕਬਜ਼ੇ ਤੋਂ, ਨੋਟ ਲੱਗ ਗਿਆ ਉਹਨਾਂ ਦਾ, ਦੱਸਤਾ ਵੀ ਇਹਨਾਂ ਇਹ ਤੇ ਸਾਡਾ ਭਾਈ ਕਬਜ਼ਾ, ਜੇ ਕਿਸੇ ਨੇ ਵੇਚਣੀ ਹੋਵੇ, ਇੰਨਾ ਮਤਲਬ ਲੋਨ ਆ ਸਾਡਾ, ਜੇ ਕਿਸੇ ਨੇ ਖਰੀਦਣੀ ਹੈ ਤਾਂ ਪਹਿਲਾਂ ਇਹ ਨਵੇੜ ਤੋਂ ਰਜਿਸਟਰੀ ਹੋਣੀ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਵੀ ਲੋਨ ਭਰਨਾ ਪਊ। ਜੇ ਜੇ ਬੈਂਕ ਦੀ ਆ ਤਾਂ ਉਹਨੂੰ ਆੜ ਰਹਿਣ ਬੋਲਦੇ ਜੀ।
ਹਾਂ, ਉਹ ਰਹਿਣ ਕੱਲੀ ਰਹਿਣ।
ਜੇ ਕਿਸੇ ਕੋਲੇ ਗਹਿਣੇ ਆ ਤਾਂ ਉਹਨੂੰ ਕੀ ਬੋਲਦੇ? ਉਹ ਕੱਲੀ ਰਹਿਣ ਹੁੰਦੀ ਆ ਵੀ ਇਹ ਇੰਨੇ ਰੁਪਈਆਂ 'ਚ ਰਹਿਣਾ ਜਾਂ ਦੋ ਲੱਖ ਚਾਰ ਲੱਖ 'ਚ ਰਹਿਣਾ ਜੀ। ਜਦੋਂ ਕੋਈ ਵੀ ਲੈਂਦਾ ਬੈ ਲੈ ਲੈ ਲਈ, ਜਿਵੇਂ ਹੁਣ ਮੰਨ ਕੇ ਚਲੋ ਆਪਾਂ ਲੈ ਲਈ ਹੈ ਨਾ ਜੀ, ਤਾਂ ਉਹਦਾ ਇੰਤਕਾਲ ਹੋ ਗਿਆ, ਉਦੋਂ ਬਾਅਦ ਕੀ ਹੁੰਦਾ ਜੀ? ਉਦੋਂ ਬਾਅਦ ਉਹਦਾ ਕੋਈ ਪ੍ਰੋਸੈਸ ਕੇ ਬਾਅਦ ਨਿਬੜ ਜਾਂਦਾ ਜੀ ਜਦੋਂ?
ਇੰਤਕਾਲ ਹੋ ਗਿਆ ਚਾਰ ਸਾਲੇ ਬਾਅਦ ਆ ਜਿਹੜਾ ਇੰਤਕਾਲ ਆ ਉਹ ਇੱਥੇ ਮਾਲਕੀ ਖਾਨੇ 'ਚ ਆਉਣਾ ਐਸ।
ਠੀਕ ਹੈ ਜੀ।
ਚਾਰ ਸਾਲੇ ਤੋਂ ਇਹ ਜ਼ਰੂਰ ਪੜਤਾਲ ਕਰਨੀ ਚਾਹੀਦੀ ਵੀ ਜਿਹੜਾ ਮੇਰਾ ਇੰਤਕਾਲ ਆ ਉਹਦਾ ਸਹੀ ਅਮਲ ਹੋ ਗਿਆ ਮਾਲਕੀ ਖਾਨੇ 'ਚ।
ਹਾਂ ਵੀ ਉਹ ਇੱਧਰ ਆ ਗਿਆ ਕਿ ਨਹੀਂ ਆਇਆ ਜੀ।
ਚਲੋ ਪਹਿਲਾਂ ਤਾਂ ਕਾਸ਼ਤਖਾਨੇ 'ਚ ਖਰੀਦਦੇ ਸੀ, ਹੁਣ ਵੈਸੇ ਮਾਲਕੀ ਖਾਨੇ 'ਚ ਹੀ ਖਰੀਦਦੇ ਆ।
ਠੀਕ ਹੈ ਜੀ,
ਵੀ ਇਹ ਇੰਤਕਾਲ ਚਾਰ ਸਾਲਾਂ ਜਦੋਂ ਨਵਾਂ ਬਣਿਆ ਉਦੋਂ ਵੇਖੋ ਭਾਈ ਮੇਰਾ ਹਿੱਸਾ ਸਹੀ ਹੋ ਗਿਆ ਕਾਇਮ, ਇੱਧਰੋਂ ਇਹਨੇ ਮੁੱਕ ਜਾਣਾ, ਇੱਧਰ ਆ ਜਾਣਾ।
ਠੀਕ ਹੈ ਜੀ ਜੀ। ਜੇ ਜਿਹੜੀ ਆਪਣੀ ਜ਼ਮੀਨ ਦੀ ਗਹਿਣੇ ਦੀ ਰਜਿਸਟਰੀ ਵਗੈਰਾ ਹੁੰਦੀ ਹੈ, ਜਿਵੇਂ ਗਹਿਣਾ ਕੋਈ ਲੈਂਦਾ ਜੀ, ਤਾਂ ਉਹ ਗਹਿਣਾ ਕਿੰਨੇ ਟਾਈਮ ਤੱਕ ਹੁੰਦਾ?
ਉਹ ਤਾਂ ਜਦੋਂ ਮਾਲਕ ਕੋਲ ਪੈਸੇ ਆ ਜਾਣ ਮਤਲਬ ਛੁਡਾ ਸਕਦਾ, ਉਹਦਾ ਸਮਾਂ ਤਾਂ ਕੋਈ ਕੋਈ ਨਹੀਂ, ਭਾਵੇਂ ਚਾਲੀ ਸਾਲ ਪੰਜਾਹ ਸਾਲ ਤੋਂ ਛੁਡਾ।
ਹਾਂ, ਉਹਦਾ ਕੋਈ ਉਹਦੀ ਕੋਈ ਲਿਮਟ ਨਹੀਂ ਹੁੰਦੀ ਜੀ। ਉਸ ਰਹਿ ਗਿਆ ਬਾਈ ਤਾਂ ਆਹੀ ਲਕੀਰ ਆ ਜੀ, ਇੱਕ ਤਾਂ ਪਈ ਵਾਲੀ ਲਕੀਰ ਹੈ, ਜਿਹੜੀ ਛੋਟੀ ਲਕੀਰ ਹੈ ਇਹ ਮਰ- ਆਪਣੇ ਅ, ਕਿੱਲਾ ਕਿੱਲੇ
ਹਾਂਜੀ ਹਾਂਜੀ ਹਾਂਜੀ। ਮੁਰੱਬਾ ਲੈਣ ਹੁੰਦੀ ਹੈ, ਕਿੱਲਾ ਲੈਣ ਮਤਲਬ ਲੰਬਾਈ 'ਚ ਹੁੰਦੀ ਹੈ ਥੋੜ੍ਹੀ ਜਿਹੀ ਵੱਧ, ਮਤਲਬ ਜਿਵੇਂ ਇਸ ਨੂੰ ਮੰਨਦੇ ਆ ਪੱਥਰ, ਇਹ ਪੱਥਰ ਪੱਥਰ ਲੈਣ ਬੋਲਦੇ ਮਤਲਬ ਲੰਬਾਈ 'ਚ ਇੱਥੇ ਪੱਥਰ ਲੈ ਕੇ ਗਾਂਹ ਸਿੱਧੀ ਲਾਈਨ ਕੱਢ ਕੇ ਉਸ ਤੋਂ ਇਹ ਸੱਜੇ ਖੱਬੇ ਮਤਲਬ ਚੱਲ ਸਕਦੇ
ਵੀ ਜੇ ਜੇ ਕੋਈ ਮਿਹਨਤੀ ਗਿਣਤੀ ਹੁੰਦੀ ਹੈ ਤਾਂ ਉਹ ਇਹਨੂੰ ਦੇਖ ਕੇ ਆਉਂਦੀ ਹੈ। ਜਿਹੜੇ ਪੱਥਰ ਲੈਣ ਹੁੰਦੀ ਹੈ, ਪੱਥਰ ਲੈਣ ਹੀ ਬੋਲ ਸਕਦੇ ਹਾਂ ਜੀ। ਜੀ ਬਾਈ ਤਾਂ ਇੱਧਰ ਸਾਈਡਾਂ ਵਾਲਾ ਆ ਗਿਆ, ਇਹ ਜਿਵੇਂ ਇੱਕ ਪਿੰਡ ਦਾ ਨਕਸ਼ਾ ਆ ਗਿਆ, ਚੜ੍ਹਦੇ ਛਿਪਦੇ ਵਾਲਾ ਉਹ ਆ ਗਿਆ ਸਿਸਟਮ।
ਹਾਂ। ਸਿੱਧਾ
ਗੋਲ ਵਾਲਾ ਕਿਵੇਂ ਦੇਖਿਆ ਜਾਂਦਾ?
ਆਹੀ ਬਸ ਵੀ ਜਿਵੇਂ ਅੱਧ ਹੈ, ਹੁਣ ਤਰੇਹਠ ਆ ਗਈ ਇਹਦੀ, ਤਰੇਹਠ ਨੂੰ ਬਾਈ ਸੱਤ ਨੂੰ ਗੁਣਾ ਤਰੇਹਠ ਅਤੇ ਫਿਰ ਇਸ ਨਾਲ ਗੁਣਾ ਕਰਨਾ ਉਨਤਾਲੀ ਉਨੱਤਰ ਆ ਗਿਆ, ਵਰਗ ਫੁੱਟ ਆ ਗਿਆ।
ਹਾਂਜੀ ਹਾਂਜੀ। ਉਨਤਾਲੀ ਸੌ ਉਣਾਨਵੇਂ ਦਾ ਜੀ। ਠੀਕ ਹੈ ਜੀ।
ਵਰਗ ਫੁੱਟ ਨੂੰ ਫਿਰ ਤਿੰਨ 'ਤੇ ਵੰਡ ਕੇ ਆਹ ਵਰਗ ਆ ਜਾ ਨੌ 'ਤੇ, ਹਾਂ ਤੀਹ ਤੀਆ, ਹਾਂ ਤੀਹ ਤੀਆ ਨੌ ਆ ਗਿਆ ਸਕੂਲ ਅੱਗੇ ਜਾਣ ਕੱਲ੍ਹ।
ਹਾਂਜੀ। ਨੌ ਦੇ ਵਰਗ ਗਜ ਆ ਗਿਆ ਜੀ। ਇਹ ਗਜ਼ਾਂ 'ਚ ਕੱਢ ਦੂ ਜੀ। ਇਹ ਇਹਨੂੰ ਹੁਣ ਗਜ਼ਾਂ 'ਚ ਆਪਾਂ ਜਦੋਂ ਇਹਨੂੰ ਫਿਰ ਉਹਦੇ 'ਚ ਕਿਵੇਂ ਕਰਾਂਗੇ?
ਉਹ ਤਾਂ ਜਿਵੇਂ ਮੁਰੱਬਾ ਸ਼ਹਿਰੀ ਹੈ ਉਹ ਪੱਚੀ ਗਜ ਦਾ, ਦੂਜਾ ਤੀਹ ਦਾ।
ਹਾਂਜੀ। ਠੀਕ ਹੈ ਜੀ। ਦੂਜਾ ਤੀਹ ਦਾ ਫਿਰ ਉਹਦੇ ਹਿਸਾਬ ਨਾਲ ਹੋ ਜਾਂਦਾ ਜਿਵੇਂ।
ਹੂੰ ਹੂੰ ਹੂੰ
ਤੇ ਜਿਹੜਾ ਉਹ ਤਕੋਨਾ ਜੀ, ਉਹ ਜਿਹੜਾ ਤਕੋਨਾ ਆਉਂਦਾ ਜੀ, ਜਿਵੇਂ ਇੱਕ ਪਾਸੇ ਜਿਵੇਂ ਆਹ ਆ ਗਿਆ ਜੀ, ਤਿੰਨ ਖੁੰਝਾ ਆ ਗਿਆ ਜੀ।
ਹੂੰ ਇਹ ਆਹ ਵੇਖੋ, ਆਹ ਵੇਖੋ ਬਾਰਾਂ ਤੇਰਾਂ ਪੰਦਰਾਂ,
ਹਾਂਜੀ ਬਾਈ ਨੇੜੇ ਲਿਆਉਣਾ।
ਬਾਰਾਂ ਤੇਰਾਂ ਪੰਦਰਾਂ, ਇਹਨੂੰ ਬਾਰਾਂ ਤੇਰਾਂ ਪੰਦਰਾਂ ਨੂੰ ਜੋੜ ਲਿਆ, ਚਾਲੀ ਬਣ ਗਿਆ।
ਹਾਂਜੀ। ਚਾਲੀ ਬਣ ਗਿਆ ਜੀ। ਹਾਂਜੀ।
ਚਾਲੀ ਨੂੰ ਵੰਡ ਕੇ ਦੋ ਤੇ ਵੀਹ ਆ ਗਿਆ।
ਵੀਹ ਆ ਗਏ।
ਵੀਹ ਚੋਂ ਪਲੱਸ ਪਹਿਲਾਂ ਇੱਕ ਬਾਹੀ ਕੱਢਣੀ ਹੈ, ਬਾਰਾਂ ਕੱਢ ਲਈ, ਅੱਠ ਰਹਿ ਗਏ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਤੇਰਾਂ ਕੱਢ ਲਈ, ਸੱਤ ਰਹਿ ਗਏ। ਫਿਰ ਪੰਦਰਾਂ ਕੱਢ ਲਈ, ਪੰਜ ਰਹਿ ਗਏ।
ਠੀਕ ਹੈ ਜੀ। ਜੀ।
ਫਿਰ ਵੀਹ ਨੂੰ ਅੱਠ ਨਾਲ ਗੁਣਾ ਕਰਨਾ, ਜਿਹੜਾ ਉਹਦਾ ਉੱਤਰ ਆ ਗਿਆ ਫਿਰ ਸੱਤ ਨਾਲ ਕਰਨਾ, ਜਿਹੜਾ ਉਹਦਾ ਉੱਤਰ ਆ ਗਿਆ ਫਿਰ ਪੰਜ ਨਾਲ ਕਰਨਾ।
ਜੀ। ਜੀ।
ਕਿੰਨਾ ਆ ਗਿਆ? ਛਪੰਜਾ।
ਛਪੰਜਾ ਸੌ ਆ ਗਿਆ ਜੀ।
ਛਪੰਜਾ ਨੂੰ ਓਨੇ ਤੇ ਵੰਡਣਾ ਹੈ ਜਿਹਦਾ ਉੱਤਰ ਤੇ ਜਿੰਨੇ ਤੇ ਵੰਡ ਕੇ ਉਹ ਬਰਾਬਰ ਆਵੇ। ਜਿਵੇਂ ਚੁਹੱਤਰ ਪੁਆਇੰਟ ਤਰਾਸੀ ਤੇ ਵੰਡਾਂਗੇ ਤਾਂ ਇੰਨੇ ਤੇ ਵੰਡ ਕੇ ਉੱਤਰ ਵੀ ਓਨਾ ਹੀ ਆਊਗਾ ਉਹਦਾ।
ਚੁਹੱਤਰ ਪੁਆਇੰਟ ਤਰਾਸੀ ਹੋ ਗਏ।
ਕੈਲਕੂਲੇਟਰ ਤੇ ਨਹੀਂ ਇੱਕ ਢੰਗਾ ਜਿਹਾ ਲੱਗਿਆ ਹੁੰਦਾ, ਉਹ ਕੱਢਦਾ ਮਤਲਬ ਜਦੋਂ ਇਹਨੂੰ ਆਪਾਂ ਛਪੰਜਾ ਨੂੰ ਮਤਲਬ ਵੰਡਾਂਗੇ, ਉਹ ਢੰਗਾ ਦੱਬ ਦਾਂਗੇ ਤੇ
ਹਾਂਜੀ ਹਾਂਜੀ ਹਾਂਜੀ। ਜੀ। ਇਹ ਇਹ ਹੁਣ ਇਹਦਾ ਇਹ ਜਿਹੜਾ ਵਰਗ ਕਰਮ ਆ ਗਿਆ ਜੀ।
ਵਰਗ ਕਰਮ ਰੱਖ ਲਓ, ਗਾਜ ਰੱਖ ਲਓ, ਫੁੱਟ ਲਾ ਲਓ, ਤਾਂ ਗੱਲ ਇੱਕੋ ਹੀ ਹੈ।
ਠੀਕ ਹੈ ਜੀ। ਇਹ ਇਹ ਇੰਨਾ ਇੰਨਾ ਨਿਕਲਿਆ ਜਦੋਂ ਆਪਾਂ ਇਹਨੂੰ ਸਕੇਲ ਬਾਰਾਂ ਪੰਦਰਾਂ ਤੇਰਾਂ ਨੂੰ ਉਹ ਕਰ।
ਹਾਂ ਹਾਂ, ਚਾਹੇ ਇਹਨੂੰ ਫੁੱਟ ਮੰਨ ਲਓ, ਚਾਹੇ ਇਹਨੂੰ ਕਰਮਾ ਮੰਨ ਲਓ, ਉਵੇਂ ਇੱਧਰ ਮਤਲਬ ਕਰਮਾਂ ਚ ਆ ਜਾਊ, ਉਵੇਂ ਫੁੱਟਾਂ ਚ ਆ ਜਾਊ, ਜਿਸ ਚੀਜ਼ 'ਚ ਉਹ ਤਾਂ ਬਣਾਉਣਾ ਤੁਹਾਡੇ ਨੂੰ।
ਠੀਕ ਹੈ ਜੀ। ਉਸ ਹਿਸਾਬ ਨਾਲ ਇੱਥੇ ਨਿਕਲ ਆਉਂਦਾ ਜੀ।
ਹਾਂ, ਜਿਵੇਂ ਆਹ ਤਿੰਨ ਚੁੰਡ ਹੈ, ਇਹਨੂੰ ਮਤਲਬ ਐਸ ਨੂੰ ਤੇ ਐਸ ਨੂੰ ਕਰਕੇ ਅੱਧ ਕਰਕੇ ਨਿਕਲਦਾ।
ਹਾਂਜੀ। ਠੀਕ ਹੈ, ਜਿਵੇਂ ਇੱਥੇ ਇਹ ਗੁਣੀਆਂ ਚ
ਇਹ ਗੁਣੀਏ 'ਚ, ਇਹ ਗੁਣੀਏ 'ਚ ਇਹਦਾ ਹੋਰ ਪੈਮਾਇਸ਼ ਹੈ, ਇਹਦੀ ਹੋਰ ਹੈ। ਇਹ ਹੀਰੋ ਫਾਰਮੂਲੇ ਨਾਲ ਨਿਕਲਦੀ ਹੈ, ਇਹਦੀ ਹੋਰ ਆ।
ਇਹਦੀ ਹੋਰ ਆ ਜੀ। ਜਿਹੜਾ ਤਕੋਨਾ ਉਹਨੂੰ ਐ ਨਿਕਲਦਾ ਜੀ।
ਹਾਂ, ਐਸ ਨੂੰ ਐਸ ਨੂੰ ਤੇ ਐਸ ਨੂੰ ਬਸ ਗੁਣਾ ਕਰਕੇ ਉਹਦਾ ਅੱਧ।
ਇਹਦੇ 'ਚ ਨੱਬੇ ਡਿਗਰੀ ਵਾਲੇ ਨੂੰ ਗੁਣਾ ਕੀਤਾ ਜਾਂਦਾ ਜੀ ਬਸ ਦੋਨਾਂ ਨੂੰ।
ਹਾਂ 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 ਹਾਂ, ਜਿਹੜਾ ਨੱਬੇ ਤੋਂ ਦੂ ਆਹ ਹੁਣ ਨੱਬੇ ਤੇ ਨਹੀਂ ਵੇਖੋ, ਜੇ ਮਾੜੀ ਜਿਹੀ ਥੱਲੇ ਮੁੜਦੀ ਫੇਰ ਇਹ ਗਲਤ ਹੋ ਗਿਆ ਸੀ।
ਹਾਂ, ਨੱਬੇ ਤੇ ਨਹੀਂ ਜੀ, ਗਲਤ ਹੋ ਗਿਆ।
ਜਿਵੇਂ ਆਹ ਹੋਰ ਕਿੰਨੇ ਚੁੰਡਿਆ ਵੇਖੋ, ਹਾਂ ਆਹ ਕੱਟ, ਹਾਂ ਚੋਂ, ਹਾਂ ਬਸ ਇਹ, ਹਾਂ ਦੋਨਾਂ ਇਹਨਾਂ ਨੂੰ ਚਾਲੀ ਨੂੰ ਪੰਜਾਹ ਨਾ ਕਰਕੇ ਇਹਦਾ ਅੱਡ ਕੱਢ ਲਿਆ ਮਤਲਬ।
ਇਹ ਜਿਵੇਂ ਆਹ ਆਹ ਆ ਗਈ ਜਿਹਦੀ ਝੁੰਡ ਦੋ, ਇੱਕ ਪਾਸੋਂ ਵੱਧ ਆ ਜੀ, ਇੱਕ ਪਾਸੋਂ ਘੱਟ ਆ, ਦੋਨੇ ਇਕੱਠੀਆਂ ਆਉਂਦੀਆਂ।
ਆਹ ਤਾਂ ਸੌਖੀ ਚੀਜ਼ ਹੈ।
ਠੀਕ। ਇਹ ਤਾਂ ਚਾਲੀ ਤੇ ਪੰਜਾਹ ਨੂੰ ਵੰਡ ਲਿਆ ਜੀ ਜਿਵੇਂ।
ਹਾਂ, ਵੰਡ ਲਿਆ ਅੱਧ।
ਆਹ ਹੁਣ ਵਿਚਾਲੜ ਦੇ ਵਿਚਾਲੜ ਦਾ ਹਿੱਸਾ ਤਾਂ ਨਿਕਲਿਆ, ਸਾਈਡਾਂ ਵਾਲੇ ਦਾ ਕਿਵੇਂ ਨਿਕਲੂ ਜੀ?
ਹਾਂ, ਵੀ ਸਾਈਡਾਂ ਵਾਲਾ ਨਿਕਲਿਆ ਜਦੋਂ ਆਹ ਪੰਜਾਹ ਹੈ ਸਾਰੀ, ਪੰਜਾਹ ਤੇ ਚਾਲੀ ਨੱਬੇ ਬਣ ਗਈ, ਤੇ ਅੱਧ ਪੰਤਾਲੀ ਆ ਗਿਆ ਇਹਦਾ, ਤੇ ਸੈਂਟਰ ਇਹਦਾ ਹੈ ਛੱਤੀ, ਛੱਤੀ ਨਾਲ ਗੁਣਾ ਕਰਕੇ ਆ ਜਾਓ, ਪੰਤਾਲੀ ਗੁਣਾ ਛੱਤੀ
ਹਾਂਜੀ। ਹਾਂ, ਪੰਜਾਹ ਤੇ ਚਾਲੀ ਨੱਬੇ ਬਣ ਗਈ ਜੀ। ਹਾਂਜੀ। ਛੱਤੀ। ਹਾਂ, ਸੋਲਾਂ ਸੌ ਵੀਹ ਵਰਗ ਫੁੱਟ ਆ ਗਈ।
ਆਹ ਵਿੱਚ ਆ ਗਈ ਨਾ। ਜਦੋਂ ਆਹ ਇਹਦੇ ਨਾਲ ਜੁੜ ਗਈ, ਚੌਰਸ ਬਣ ਗਈ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਆਹ ਗੁਣੀਆਂ ਕਰਕੇ ਇਹਨਾਂ ਨੇ ਬਣਾ ਲਿਆ ਵੀ ਇਹਦੀ ਆਹ ਛੱਤੀ।
ਇਹ ਇਹਨੂੰ ਛੱਤੀ ਬਣਾ ਲਿਆ ਜੀ।
ਹਾਂ, ਐਸ ਨੂੰ ਤਾਂ ਮੰਨਣਾ ਹੀ ਨਹੀਂ, ਐਸ ਨੂੰ ਤਾਂ ਆਪਾਂ ਮੰਨਣਾ ਹੀ ਨਹੀਂ।
ਇਸ ਲੋਟ ਤਾਂ ਕਰਮ ਇਹਨਾਂ ਨੇ ਛੱਤੀ ਬਣ ਗਿਆ ਜੀ। ਠੀਕ ਹੈ ਜੀ।
ਐਸ ਨੂੰ ਸਿੱਧੀ ਨੂੰ ਤੇ ਐਸ ਨੂੰ ਸਿੱਧੀ ਨੂੰ ਜੋੜ ਕੇ ਆਪਾਂ ਬਰਾਬਰ ਕਰਕੇ ਜਮਾ ਚੌਰਸ ਬਣ ਗਿਆ ਇਹ। ਤੇ ਜਿਹੜਾ ਵਿੱਚੋਂ ਐਂਗਲ ਉਹ ਮਤਲਬ ਛੱਤੀ ਛੱਤੀ
ਜੀ। ਠੀਕ। ਹੁਣ ਕਿੱਲੇ 'ਚ ਕਿੰਨੀਆਂ ਕਰਮਾਂ ਆਉਂਦੀਆਂ ਜੀ?
ਕਿੱਲੇ ਚੌਦਾਂ ਸੌ ਚਾਲੀ।
ਆਪਣੇ?
ਪਹਿਲਾਂ ਜਿਵੇਂ ਮਰਲੇ 'ਚ ਨੌ,
ਹਾਂਜੀ। ਮਰਲੇ 'ਚ ਨੌ ਕਨਾਲਾਂ।
ਹਾਂ ਵੀਹ ਮਰਲਿਆਂ ਦੀ ਕਨਾਲ, ਵੀਹ ਨਾ ਇੱਕ ਸੌ ਅੱਸੀ, ਇੱਕ ਸੌ ਅੱਸੀ ਅੱਠ ਚੌਦਾਂ ਸੌ ਚਾਲੀ।
ਠੀਕ ਹੈ ਜੀ। ਚਲੋ, ਜੇ ਇਹਨੂੰ ਗਜ਼ਾਂ 'ਚ ਕੱਢਣਾ ਜੀ, ਗਜ।
ਗਾਜ ਤਾਂ ਮਤਲਬ ਫੁੱਟਾਂ ਤੇ ਨੌ ਤੇ ਵੰਡ ਲਓ, ਸਾਰੇ ਦੇ ਫੁੱਟ ਬਣਾ ਕੇ।
ਠੀਕ ਹੈ ਜੀ।
ਜਿਵੇਂ ਚੌਦਾਂ ਸੌ ਚਾਲੀ ਨੂੰ ਗੁਣਾ ਸਾਢੇ ਪੰਜ ਫੁੱਟ ਬਣ ਗਏ।
ਠੀਕ ਹੈ ਜੀ। ਫੁੱਟ ਬਣ ਗਈ।
ਹਾਂ ਨਾ, ਚੌਦਾਂ ਸੌ ਚਾਲੀ ਨੂੰ ਤੀਹ ਪੁਆਇੰਟ ਪੱਚੀ ਨਾਲ,
ਤੀਹ।
ਇੱਕ ਕਰਮ ਜਿਹੜੀ ਹੈ ਉਹ ਸਾਢੇ ਪੰਜ ਤੇ ਸਾਢੇ ਪੰਜ ਫੁੱਟ ਨੂੰ ਗੁਣਾ ਕਰਾਂਗੇ ਤਾਂ ਤੀਹ ਪੁਆਇੰਟ ਪੱਚੀ ਆ ਜਾਊ ਸਕੁਏਅਰ ਫੁੱਟ।
ਠੀਕ ਹੈ ਜੀ, ਤੀਹ ਪੁਆਇੰਟ ਪੱਚੀ ਫੁੱਟ ਆ ਜੀ, ਸਕੁਅਰ ਫੁੱਟ ਆ ਜੀ, ਠੀਕ ਹੈ।
ਹਾਂ, ਉਹਨੂੰ ਮਤਲਬ ਚੌਦਾਂ ਸੌ ਚਾਲੀ ਨਾਲ ਗੁਣਾ ਕਰ ਲਓ, ਉਹ ਉਹ ਤੀਹ ਤੀਹ ਨੌ
ਜਿਹੜਾ ਗਜ ਹੁੰਦਾ ਉਹ ਚੌਰਸ ਹੁੰਦਾ ਜੀ। ਠੀਕ ਹੈ ਜੀ, ਤਾਂ
ਨੌ ਤੇ ਵੰਡ ਕੇ ਫਿਰ ਉਹ ਮਤਲਬ ਗਾਈ
ਤਿੰਨ ਫੁੱਟ ਦਾ ਗਜ ਹੁੰਦਾ, ਤਿੰਨ ਬਾਈ ਤਿੰਨ ਐਂ ਲਾ ਲਓ ਜੀ, ਤਿੰਨ ਫੁੱਟ ਐਂ ਲਾ ਲਓ, ਉਹਨੂੰ ਗਜ ਬੋਲ ਦਿੰਦੇ।
ਤਿੰਨ ਆਏ। ਹਾਂ, ਜਿਵੇਂ ਕਰਮ ਸਾਢੇ ਪੰਜ ਤੇ ਸਾਢੇ ਪੰਜ ਆਪਾਂ ਸਵਾ ਤੀਹ ਦੀ ਬਣਾ ਲਈ, ਉਸੇ ਤਰ੍ਹਾਂ ਉਹ ਤੀਹ ਤੀਹ ਨੌ ਨੌ ਤੇ ਵੰਡ ਕੇ ਮਤਲਬ
ਸਵਾ ਤੀਹ ਦੀ ਬਣਾ ਲਈ। ਬਸ ਮਰਲੇ ਵੀ ਉਹਨਾਂ ਦੇ ਹਿਸਾਬ ਨਾਲ ਹੀ ਬਣ ਜਾਣ।
ਆ ਮਰਲੇ ਨਾਲ ਮਰਲੇ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ।
ਮਰਲਾ ਇੱਕ ਦੋ ਦੋ ਸੌ ਬਹੱਤਰ ਪੁਆਇੰਟ ਪੱਚੀ ਦਾ ਹੁੰਦਾ।
ਹਾਂ, ਸ਼ਹਿਰੀ ਜਿਹੜਾ ਹੁੰਦਾ ਦੋ ਸੌ ਪੱਚੀ ਦਾ, ਤੇ ਜਿਹੜਾ ਆਮ ਹੁਣ ਖੇਤਾਂ ਦਾ ਜਿਹੜੇ ਵਾਹ ਖੇਤ ਆ ਉਹਨਾਂ ਦਾ ਮਤਲਬ ਦੋ ਸੌ ਬਹੱਤਰ ਪੁਆਇੰਟ ਪੱਚੀ।
ਠੀਕ ਹੈ ਜੀ। ਸਕੁਅਰ ਫੁੱਟ ਦਾ ਹੀ ਹੁੰਦਾ ਨਾ ਜੀ?
ਹਾਂਜੀ, ਸਕੇਅਰ।
ਠੀਕ ਹੈ ਜੀ, ਚਲੋ ਸਮਾਂ ਦਿੱਤਾ, ਧੰਨਵਾਦ ਜੀ।